ਅੱਜ ਪਿੰਡ ਗਹਿਰੀ ਮੰਡੀ ਦੇ ਜਿਹੜਾ ਪਿੰਡ ਦੇ ਲੋਕਾਂ ਨੂੰ ਸਾਫ਼ ਤੇ ਸੁਥਰਾ ਪਾਣੀ ਦੇਣ ਦੀ ਗੱਲ ਕੀਤੀ ਜਾਂਦੀ ਆ, ਤੇ ਇਹਦੇ ਵਿੱਚ ਆਹ ਇੱਕ ਛੱਪੜੀ ਲੱਗੀ ਆ ਤੇ ਉੱਪਰੋਂ ਪਾਣੀ ਲੀਕ ਹੋ ਰਿਹਾ। ਆਹ ਪਾਈਪ ਹੈਗੀ। ਤੋ ਇਹਦੇ ਵਿੱਚ ਭਾਵੇਂ ਕਿ ਪਾਈਪ ਲਾਇਆ ਥੱਲੇ, ਬੋਰ ਭਾਵੇਂ ਇਸ ਦਾ ਅੰਦਰ ਆ, ਪਰ ਆਹ ਜਿਹੜੇ ਜੋੜਾਂ ਦੇ ਉੱਤੇ ਪਾਈਪ ਲੱਗਾ, ਜੇ ਇਹਦੀ ਮਾੜੀ ਮੋਟੀ ਵੀ ਲੀਕੇਜ ਹੋਵੇ ਤੇ ਇਹ ਅੰਦਰ ਗੰਦਾ ਪਾਣੀ ਜਾ ਸਕਦਾ। ਤੇ ਆਹ ਟਿਊਬਵੈੱਲ ਦਾ ਹਾਲ ਆ, ਇਹਦੀ ਰਿਪੇਅਰ ਪੱਖੋਂ ਜੋ ਵਾਟਰ ਸਪਲਾਈ ਜ਼ਿਲ੍ਹਾ ਅੰਮ੍ਰਿਤਸਰ ਗਹਿਰੀ ਮੰਡੀ ਤੋ ਇਹਦਾ ਬਹੁਤ ਹੀ ਬੁਰਾ ਹਾਲ ਹੈ ਕਿ ਇਹਦਾ ਕਦੇ ਵੀ ਕਿਸੇ ਵੀ ਪੱਖ ਦੇ ਉੱਤੋਂ ਰਿਪੇਅਰ ਦਾ ਜਿਹੜਾ ਉਹ ਧਿਆਨ ਹੀ ਨਹੀਂ ਕੀਤਾ ਗਿਆ। ਸਭ ਸ਼ੀਸ਼ੇ ਸ਼ੂਸ਼ੇ ਟੁੱਟੇ ਆ ਤੇ ਬਹੁਤ ਮੰਦਾ ਹਾਲ ਹੈ ਇਸਦਾ। ਚਾਰੇ ਚਾਰ ਚੁਫੇਰੋਂ ਮੈਂ ਦੇਖਿਆ। ਤੋ ਇਹਦੇ ਉੱਤੇ ਰਿਪੇਅਰ ਕੀਤੀ ਤੇ ਖਰਚਾ ਕਿੰਨਾ ਕੁ ਲੱਗਦਾ ਇਹਦੇ ਵਿੱਚ, ਇਹਨੂੰ ਢਾਹ ਕੇ ਬਣਾਇਆ ਜਾ ਸਕਦਾ ਤੇ ਪਰ ਸਮੇਂ ਦੀਆਂ ਸਰਕਾਰਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਸਮੇਂ ਦੀਆਂ ਪੰਚਾਇਤਾਂ ਨੇ ਕੋਈ ਧਿਆਨ ਨਹੀਂ ਦਿੱਤਾ। ਜਿੰਨੀਆਂ ਵੀ ਪੰਚਾਇਤਾਂ ਆਉਂਦੀਆਂ ਰਹੀਆਂ, ਇਹਦੇ ਅੰਦਰ ਆ ਦੇਖੋ ਛੱਪੜ ਲੱਗਾ ਗੰਦਾ ਪਾਣੀ ਦਾ, ਬਹੁਤ ਬੁਰਾ ਹਾਲ ਹੈ ਇਸ ਦਾ। ਸੋ ਇਹਦੇ ਉੱਤੇ ਜਿਹੜਾ ਵਾ ਉਹ ਸਾਰਾ ਇਹਦੀ ਰਿਪੇਅਰ ਕਰਾਈ ਜਾਣੀ ਚਾਹੀਦੀ ਆ ਤੇ ਤਾਂ ਕਿ ਇਹਦੀ ਸਾਫ਼ ਸਫਾਈ ਜਿਹੜੀ ਆ ਹਰ ਪੱਖ ਤੋਂ ਰਹਿ ਸਕੇ। ਇਹਦੀ ਕੋਈ ਸਾਫ਼ ਤੇ ਸਫਾਈ ਨਹੀਂ ਹੈਗੀ ਇੱਥੇ। ਇਹ ਵਾਟਰ ਸਪਲਾਈ ਦਾ ਆਹ ਟਿਊਬਵੈੱਲ ਆ, ਇਹਦੇ ਅੰਦਰ ਆ ਟਿਊਬਵੈੱਲ ਦਾ ਹਾਲ ਦੇਖ ਲਓ ਵੀ ਕਿਸ ਤਰ੍ਹਾਂ ਦਾ ਹੋਏਗਾ। ਤੇ ਅੰਦਰ ਦਾ ਹਾਲ ਮੈਂ ਹੁਣ ਬੂਹਾ ਖੋਲ੍ਹ ਕੇ ਦੇਖਦਾ ਕਿ ਅੰਦਰੋਂ ਇਹਦੀ ਕੀ ਹਾਲ ਆ। ਤੋ ਆਹ ਹਾਲ ਜੀ ਅੰਦਰ ਦਾ। ਤੋ ਇਹਦੇ ਉੱਤੇ ਜੋ ਕੁਛ ਵੀ ਹੈ, ਆਹ ਵਾਟਰ ਸਪਲਾਈ ਦਾ ਜਿਹੜਾ ਬੋਰਡ ਹੈ, ਇਹ ਬਾਹਰ ਲੱਗਾ ਹੋਣਾ ਚਾਹੀਦਾ, ਜਦੋਂ ਕਿ ਅੰਦਰ ਰੱਖਿਆ ਗਿਆ। ਉਹ ਆਹ ਖੂਹ ਹੈ, ਇਹਦੇ ਅੰਦਰ, ਅੰਦਰ ਬੋਰ ਆ।
ਤੋ ਇਹਦੀ ਹਰ ਪੱਖ ਤੋਂ ਜਿਹੜੀ ਆ ਉਹ ਰਿਪੇਅਰ ਹੋਣ ਵਾਲੀ ਆ। ਅੰਦਰ ਤੋਂ ਬਹੁਤ ਬੁਰਾ ਹਾਲ ਹੈ ਇਹਦਾ। ਹੁਣ ਤੋਂ ਕਦੀ ਰੰਗ ਨਹੀਂ ਕੀਤਾ, ਕੋਈ ਰੋਗਨ ਨਹੀਂ ਕੀਤਾ, ਕਦੀ ਇਹਦੀ ਰਿਪੇਅਰ ਹੀ ਨਹੀਂ ਕੀਤੀ, ਜੋ ਵੀ ਬਣਾਇਆ ਕਦੇ। ਇਸ ਨੂੰ ਮੈਂ ਦੇਖਿਆ, ਇਹਦੀ ਜਿਹੜੀ ਰਿਪੇਅਰ ਹੋਣੀ ਚਾਹੀਦੀ ਆ ਤੇ ਰਿਪੇਅਰ ਦਾ ਪੈਸਾ ਮਿਲਣ ਵਾਲਾ ਜਿਹੜਾ ਉਹ ਕਿੱਥੇ ਜਾਂਦਾ? ਟਿਊਬਵੈੱਲਾਂ ਦੀ ਰਿਪੇਅਰ ਦਾ ਪੈਸਾ ਹਰ 5 ਸਾਲ ਜਾਂ 3 ਸਾਲ ਬਾਅਦ ਮਿਲਦਾ ਤੇ ਉਹ ਕਿੱਥੇ ਜਾਂਦਾ? ਉਹ ਇਸ ਤਰ੍ਹਾਂ ਹੀ ਕਰਕੇ ਸਭ ਮਿਲੀ ਭੁਗਤ ਦੇ ਨਾਲ ਖਾ ਪੀ ਲਿਆ ਜਾਂਦਾ ਹੈ। ਸੋ।